ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਚੁੱਕੀਆਂ ਨੇ ਤੇ ਪੰਜਾਬੀਆਂ ਨੂੰ ਕਾਫੀ ਹੜਾਂ ਦੀ ਮਾਰ ਚੱਲਣੀ ਪੈ ਰਹੀ ਹੈ ਲੋਕ ਪਰੇਸ਼ਾਨ ਨੇ ਤੇ ਉਥੇ ਹੀ ਦੂਜੇ ਪਾਸੇ ਇੱਕ ਹੜਾਂ ਨੂੰ ਲੈ ਕੇ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਨਜ਼ਰ ਆ ਰਿਹਾ ਹੈ ਤੇ ਜਿਸ ਦੇ ਦੌਰਾਨ ਉਥੇ ਹੀ ਹੁਣ ਮੰਤਰੀ ਤਰਨਪ੍ਰੀ ਸੌਨ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਪੰਜਾਬ ਸਰਕਾਰ ਅਤੇ ਆਮ ਆਦਮੀ ਪਾਰਟੀ ਜਿਹੜੀ ਕਿ ਲੀਡਰਸ਼ਿਪ ਆ ਉਹ ਪੰਜਾਬ ਦੇ ਲੋਕਾਂ ਦੇ ਨਾਲ ਆ ਤੇ ਜਿਸ ਨੂੰ ਲੈ ਕੇ ਹੜਾਂ ਦੀ ਵਿੱਚ ਜੋ ਪੀੜਤਾਂ ਦੀ ਮਦਦ ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਅੱਗੇ ਇਸੇ ਦੌਰਾਨ ਉੱਥੇ ਹੀ ਵੱਖ-ਵੱਖ ਟੀਮਾਂ ਜਿਹੜੀਆਂ ਕਿ ਅਸੀਂ ਭੇਜੀਆਂ ਗਈਆਂ ਨੇ ਮੈਡੀਕਲ ਟੀਮਾਂ ਵੀ ਜੜੀਆਂ ਕਿ ਅ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਲੋਕਾਂ ਦੀ ਮਦਦ ਲਈ ਭੇਜੀਆਂ ਗਈਆਂ ਨੇ ਹੋਰ ਕੀ ਕੁਝ ਕਹਿਣਾ ਆ ਆਓ ਤੁਹਾਨੂੰ ਸੁਣਾਉਣੇ ਹੜ੍ਹ ਦੇ ਨਾਲ ਪ੍ਰਭਾਵਿਤ ਡਿਸਟ੍ਰਿਕਟ ਫਾਜ਼ਲਕਾ ਦੇ ਜਿਹੜੇ ਪਿੰਡ ਆਏ ਨੇ ਉਹ 30 ਪਿੰਡ ਸਾਡੇ ਜਿਹੜੇ ਕਿ ਇਹਦੇ ਵਿੱਚ ਜਣੀ ਕਿ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ ਜਿਦੇ ਚੋਂ ਮੋਟਾ-ਮੋਟਾ ਜੇਕਰ ਗੱਲ ਕਰੀਏ ਇਹਦੇ ਵਿੱਚ ਅ ਸਾਡੇ ਕੋਲ ਜਨਨਿਕ ਜੇ ਢਾਣੀਆਂ ਵਾਈਜ਼ ਦੇਖੀ ਜਾਈਏ ਤਾਂ 40 ਢਾਣੀਆਂ ਨੇ ਮਤਲਬ ਉਹਦੇ ਵਿੱਚ ਜਿਹੜੀਆਂ ਸਮਾਲ ਢਾਣੀਆਂ ਜਿਹਦੇ ਚੋਂ 21 ਫਾਜ਼ਿਲਕਾ ਦੀਆਂ ਨੇ ਤੇ 19 ਜਲਾਲਾਬਾਦ ਦੀਆਂ ਨੇ ਇਹਦੇ ਚ ਜਿਹੜੀ ਇਫੈਕਟ ਹੋਈਆਂ ਨੇ ਔਰ ਟੋਟਲ ਜਿਹੜੀ ਪੋਪੂਲੇਸ਼ਨ ਇਫੈਕਟ ਹੋਈ ਹੈ ਉਹ 24930 ਪੋਪੂਲੇਸ਼ਨ ਇਫੈਕਟ ਹੋਈ ਹੈ ਜਿਹਦੇ ਵਿੱਚ 22 ਜਾਂ 652 ਫਾਜ਼ਿਲਕਾ ਦੀ ਹੋਈ ਹੈ ਤੇ 2278 ਜਲਾਲਾਬਾਦ ਦੀ ਹੋਈ ਹੈ ਤੇ ਇਹਦੇ ਵਿੱਚ ਜਿਹੜੇ ਟੋਟਲ ਜਾਨੀ ਕਿ ਪਰਸਨਸ ਡਿਸਪਲੇਸ ਕੀਤੇ ਗਏ ਨੇ ਜਾਨੀ ਕਿ ਘਰਾਂ ਚੋਂ ਕੱਢ ਕੇ ਉਹਨਾਂ ਨੂੰ ਸੇਫ ਜਗ੍ਹਾ ਤੇ ਲਜਾਇਆ ਗਿਆ ਟੋਟਲ 4200 ਦੋ ਬੰਦੇ ਸਾਡੇ ਰਿਕਾਰਡ ਦੇ ਵਿੱਚ ਜਿਹੜੇ ਨੇ ਜਿਨ੍ਹਾਂ ਨੂੰ ਅਸੀਂ ਸੇਫ ਪਲੇਸ ਦੇ ਉੱਤੇ ਮੂਵ ਕਰਵਾਇਆ ਔਰ ਜਿਹੜੇ ਅਸੀਂ ਰੀਲੀਫ ਕੈਂਪਸ ਸਟੈਬਲਿਸ਼ ਕੀਤੇ ਨੇ ਰੀਲੀਫ ਕੈਂਪਸ ਸਟੈਬਲਿਸ਼ ਜਿਹੜੇ ਕੀਤੇ ਨੇ ਜਿਹਦੇ ਚੋਂ 30 ਜਿਹੜੇ ਨੇ ਟੋਟਲ ਜਾਨੀ ਕਿ ਅਸੀਂ ਰੀਲੀਫ ਕੈਂਪਸ ਸਟੈਬਲਿਸ਼ ਕੀਤੇ ਨੇ 23 ਫਾਜ਼ਿਲਕਾ ਚ ਤੇ 7 ਜਲਾਲਾਬਾਦ ਚ ਇਹ ਰੀਲੀਫ ਕੈਂਪ ਸਟੈਬਲਿਸ਼ ਕੀਤੇ ਨੇ ਤੇ ਜਿਹੜੇ ਸਾਡੇ ਕੋਲ ਇਸ ਸਮੇਂ ਆਪਰੇਸ਼ਨਲ ਰੀਲੀਫ ਕੈਂਪ ਨੇ ਜਿਨ੍ਹਾਂ ਵਿੱਚ ਹੁਣ ਤੱਕ ਸਾਡੇ ਕੋਲ ਜਾਨੀ ਕਿ ਪਿੰਡਾਂ ਚੋਂ ਜਿਹੜੀ ਸੰਗਤ ਹੈ ਜਿਹਨੂੰ ਰੈਸਕਿਊ ਕਰਕੇ ਲਿਆਂਦਾ ਗਿਆ ਉਹ ਜਿਹੜੀ ਨੇ ਸਾਡੇ ਕੋਲ 14 ਰੀਲੀਫ ਕੈਂਪ ਐ ਇਸ ਸਮੇਂ ਆਪਰੇਸ਼ਨਲ ਨੇ ਜਿਦੇ ਚੋਂ 13 ਫਾਜ਼ਿਲਕਾ ਦੇ ਨੇ ਇੱਕ ਜਲਾਲਾਬਾਦ ਚ ਔਰ ਰੀਲੀਫ ਕੈਂਪਾਂ ਦੇ ਵਿੱਚ ਜਿਹੜੇ ਸਾਡੇ ਕੋਲ ਇਸ ਸਮੇਂ ਪਰਸਨ ਰਹਿ ਰਹੇ ਨੇ ਟੋਟਲ 2553 ਸਾਡੇ ਕੋਲ ਰੀਲੀਫ ਕੈਂਪ ਦੇ ਵਿੱਚ ਪਰਸਨ ਰਹਿ ਰਹੇ ਨੇ ਜਿਹਦੇ ਕੋ ਫਾਜ਼ਲਕਾ ਦੇ ਵਿੱਚ ਸਾਡੇ ਕੋਲ 2465 ਨੇ ਤੇ ਜਲਾਲਾਬਾਦ ਚ 88 ਨੇ ਤੇ ਜਿਹਦੇ ਚ ਜੇਕਰ ਪਸ਼ੂਆਂ ਦੀ ਗੱਲ ਕਰੀਏ ਤਾਂ ਦੁੱਧਾਰੂ ਪਸ਼ੂ ਸਾਡੇ 1226 ਪਸ਼ੂ ਨੇ ਜਿਹੜੇ ਰੀਲੀਫ ਕੈਂਪਾਂ ਚ ਆਏ ਨੇ ਜਿਹਦੇ ਚੋ ਫਾਜ਼ਲਕਾ ਚ 1191 ਤੇ ਜਲਾਲਾਬਾਦ ਚ 35 ਆਏ ਨੇ ਜੀ ਤੇ ਬਾਕੀ ਸਾਡਾ ਇਨਫਰਾਸਟ੍ਰਕਚਰ ਦਾ ਬੜਾ ਵੱਡਾ ਡੈਮੇਜ ਹੋਇਆ ਹੈ। तकरीबन 123 ਕਿਲੋਮੀਟਰ ਸੜਕਾਂ ਜਿਹੜੀਆਂ ਨੇ ਡਿਸਟ੍ਰਿਕਟ ਫਾਜ਼ਲਕਾ ਦੀਆਂ ਸਾਡੀਆਂ ਡੈਮੇਜ ਹੋਈਆਂ ਨੇ। ਜਿਹਦੇ ਚ ਪੀਡਬਲਯੂਡੀ ਬੀਆਰ ਦੇ ਅਧੀਨਾਂਤੀਆਂ 24.3 ਕਿਲੋਮੀਟਰ ਸੜਕ ਡੈਮੇਜ ਹੋਈ ਹੈ। ਮੰਡੀ ਬੋਰਡ ਦੇ ਅਧੀਨਾਂ ਦੀ 99.99 ਕਿਲੋਮੀਟਰ ਸਾਡੀ ਜਿਹੜੀ ਸੜਕ ਹੈ ਇਹ ਡੈਮੇਜ ਹੋਈ ਹੈ। ਤੇ ਜਿਹੜੇ ਟੋਟਲ ਸਾਡੇ ਪਾਣੀ ਦੀ ਮਾਰ ਕਰਕੇ ਜਾਨੀ ਕਿ ਜਿਹੜੇ ਸਾਡੀਆਂ ਸਰਕਾਰੀ ਬਿਲਡਿੰਗਾਂ ਅਫੈਕਟ ਹੋਈਆਂ ਨੇ ਉਹਦੇ ਵਿੱਚ ਸਕਾਰਾ ਬਿਲਡਿੰਗਾਂ ਅਫੈਕਟ ਹੋਈਆਂ ਨੇ ਪਾਣੀ ਦੀ ਮਾਰ ਦੇ ਨਾਲ ਜਿਹਦੇ ਵਿੱਚ ਸਕੂਲ ਇੱਕ ਅਫੈਕਟ ਹੋਇਆ ਵੈਟਰਨਰੀ ਹਸਪੀਟਲ ਸਾਡੇ 10 ਨੇ ਜਿਹੜੇ ਅਫੈਕਟ ਹੋਏ ਨੇ ਤੇ PHCs ਨੇ ਜਿਹੜੇ ਸਾਡੇ 6 ਅਫੈਕਟ ਹੋਏ ਨੇ ਉਹਦੇ ਵਿੱਚ ਤੇ ਜੇਕਰ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਵੀ ਅਸੀਂ ਇਸ ਦੇ ਵਿੱਚ ਕੀ ਕੀ ਮੈਜਰਸ ਲੱਤੇ ਨੇ ਹੁਣ ਤੱਕ ਕੀ ਕੀ ਕੀਤਾ ਸੀ ਦੇ ਟੋਟਲ ਜਿਹੜੇ ਘਰਾਂ ਦੀ ਗੱਲ ਕਰੀਏ ਜਿਹੜੇ ਘਰ ਨੰਬਰ ਵਾਈਜ਼ ਜਿਹੜੇ ਘਰ ਅਫੈਕਟ ਹੋਏ ਨੇ ਕਾਹਰਸੋ 85 ਘਰ ਫਾਜ਼ਿਲਕਾ ਦੇ 5701 ਤੇ ਜਲਾਲਾਬਾਦ ਦੇ 484 ਘਰ ਅਫੈਕਟ ਹੋਏ ਨੇ ਔਰ ਸਾਡੇ ਕੋਲ ਜਿਹੜੀ ਉਹ ਰੀਲੀਫ ਐਂਡ ਰੈਸਕਿਊ ਮੀਜਰਸ ਜਿਹੜਾ ਜ਼ਿਲੇ ਦੇ ਅਧੀਨ ਚੱਲ ਰਹੇ ਨੇ ਜਿਹਦੇ ਚ ਸਾਡੇ ਕੋਲ ਐਨਡੀਆਰਫ ਦੀਆਂ ਚਾਰ ਟੁਕੜੀਆਂ ਕੰਮ ਕਰ ਰਹੀਆਂ ਨੇ ਆਰਮੀ ਦੀਆਂ ਦੋ ਟੁਕੜੀਆਂ ਕੰਮ ਕਰ ਰਹੀਆਂ ਨੇ ਬੀਐਸਐਫ ਦੀ ਇੱਕ ਟੁਕੜੀ ਕੰਮ ਕਰ ਰਹੀ ਹੈ ਹੁਣ ਤੱਕ ਅਸੀਂ ਪਿੰਡਾਂ ਦੇ ਵਿੱਚ ਫੂਡ ਦੇ ਪੈਕੇਟ ਤੇ ਮੈਡੀਸਨ ਦਵਾਈਆਂ ਤੇ ਤਰਪਾਲਾਂ ਇਹ ਜਿਹੜੀਆਂ ਕਾਫੀ ਵੱਡੇ ਲੈਵਲ ਤੇ ਡਿਸਟ੍ਰੀਬਿਊਟ ਕੀਤੀਆਂ ਜੇਕਰ ਰਾਸ਼ਨ ਦੀਆਂ ਕਿੱਟਾਂ ਦੀ ਗੱਲ ਕਰੀਏ ਤਾਂ ਹੁਣ ਤੱਕ ਅਸੀਂ ਤਕਰੀਬਨ ਤਕਰੀਬਨ 8600 ਦੇ ਕਰੀਬ ਰਾਸ਼ਨ ਦੀਆਂ ਕਿੱਟਾਂ ਜਿਹੜੀਆਂ ਇਹ ਘਰਾਂ 'ਚ ਦੋ ਵਾਰ ਪਹਿਲੇ ਫੇਸ 'ਚ ਵੀ ਵੰਡੀਆਂ ਫਿਰ ਦੂਏ ਫੇਸ 'ਚ ਵੀ ਵੰਡੀਆਂ ਮੋਸਟ ਪ੍ਰੋਬਬਲੀ ਅੱਜ ਤੋਂ ਸਾਡਾ ਤੀਸਰਾ ਫੇਜ਼ ਆ ਜਿਹੜਾ ਰਾਸ਼ਨ ਦਾ ਡਿਸਟ੍ਰਿਬਿਊਸ਼ਨ ਦਾ ਉਹ ਸ਼ੁਰੂ ਹੋ ਜੂਗਾ ਜਿਹਦੇ ਕਿ ਫਾਜ਼ਿਲਕਾ ਦੇ ਵਿੱਚ 7195 ਕਿਟਾਂ ਤੇ ਜਲਾਲਾਬਾਦ ਦੇ ਵਿੱਚ 1404 ਕਿਟਾਂ 2 ਰਾਉਂਡਸ ਦੇ ਵਿੱਚ ਕੰਪਲੀਟ ਕਰਤੀਆਂ ਜੇਕਰ ਫੀਡ ਦੇ ਬੈਗਸ ਦੀ ਗੱਲ ਕਰੀਏ ਜਿਹੜੇ ਪਸ਼ੂ ਫੀਡ ਹੈ ਉਹਦੀ ਗੱਲ ਕਰੀਏ ਤਾਂ ਸਾਡੇ ਤਕਰੀਬਨ ਲਗਭਗ ਅਸੀਂ 4947 ਮਤਲਬ ਕਿ 5000 ਦੇ ਕਰੀਬ ਲਗਭਗ ਅਸੀਂ ਪਸ਼ੂ ਜਿਹੜਾ ਫੀਡ ਹੈ ਉਹ ਉਹਦੇ ਬੈਗ ਡਿਸਟ੍ਰੀਬਿਊਟ ਕਰ ਚੁੱਕੇ ਜਿਹਦੇ ਵਿੱਚ ਫਾਜ਼ਲ ਕਾਦੇ 2646 ਤੇ ਜਲਾਲਾਬਾਦ ਦੇ 2301 ਇਹ ਵੀ ਸਾਡੇ ਦੋ ਰਾਉਂਡ ਦੇ ਵਿੱਚ ਅਸੀਂ ਟੋਟਲ ਪ੍ਰਸ਼ਾਸਨ ਕੰਪਲੀਟ ਕਰ ਚੁੱਕਿਆ ਤੀਸਰਾ ਰਾਉਂਡ ਇਹ ਸ਼ੁਰੂ ਹੋ ਜਾਣਾ ਜੇਕਰ ਤਰਪਾਲਾਂ ਦੀ ਗੱਲ ਕਰੀਏ ਤਰਪਾਲਾਂ ਦੀ ਸਾਡੇ ਕੋਲ ਡਿਮਾਂਡ ਆਈ ਸੀ 3715 ਤਰਪਾਲਾਂ ਅਸੀਂ ਇਹਦੇ ਚ ਵੰਡ ਚੁੱਕੇ ਜਿਹਦੇ ਚ ਫਾਜ਼ਿਲਕਾ ਚ 2830 ਤਰਪਾਲਾ ਤੇ ਜਲਾਲਾਬਾਦ ਚ 885 ਤਰਪਾਲਾ ਅਸੀਂ ਇਹ ਟੋਟਲ ਦੇ ਚੁੱਕੇ ਹਾਂ ਜੇਕਰ ਸਟਾਫ ਦੀ ਗੱਲ ਕਰੀਏ ਟੋਟਲ ਰੈਸਕਿਊ ਐਂਡ ਰੀਲੀਫ ਮਟੀਰੀਅਲ ਨੂੰ ਰੈਸਕਿਊ ਕਰਨ ਨੂੰ ਬੰਦਿਆਂ ਨੂੰ ਕੱਢ ਕੇ ਲੈ ਕੇ ਆਉਣ ਨੂੰ ਜਾਂ ਛੱਡ ਕੇ ਆਉਣ ਨੂੰ ਦੁਬਾਰਾ ਜੇਕਰ ਰੀਲੀਫ ਮਟੀਰੀਅਲ ਦੀ ਗੱਲ ਕਰੀਏ ਉਹਦੇ ਲਈ ਜਿਹੜੀਆਂ ਟੀਮਾਂ ਸਾਡੀਆਂ ਡਿਪਲੋਏਟ ਨੇ ਉਹਦੇ ਚ ਸਾਡੇ ਕੋਲ ਮੈਡੀਕਲ ਦੀਆਂ 38 ਟੀਮਾਂ ਡਿਪਲੋਏਟ ਨੇ ਜਿਹਦੇ ਚ 18 ਮੋਬਾਈਲ ਟੀਮਾਂ ਨੇ ਬਾਕੀ ਦੀਆਂ ਜਾਨੀ ਕਿ ਬੈਠ ਕੇ ਜਿਹੜੀਆਂ ਟ੍ਰੀਟ ਕਰ ਰਹੀਆਂ ਨੇ ਉਹ ਨੇ 20 ਰੀਲੀਫ ਸੈਂਟਰਸ ਦੇ ਵਿੱਚ ਜਾਨੀ ਕਿ ਅਸੀਂ ਇਹਨੂੰ ਚਲਾ ਰਹੇ ਹਾਂ ਜੇਕਰ ਵੈਟਰਨਰੀ ਟੀਮਸ ਦੀ ਗੱਲ ਕਰੀਏ ਤਾਂ ਸਾਡੇ ਕੋਲ ਪਸ਼ੂਆਂ ਦੇ ਜਿਹੜੇ ਚਿਕਿਤਸਕ ਨੇ 28 ਟੀਮਾਂ ਜਾਨੀ ਕਿ ਵੈਟਰਨਰੀ ਟੀਮਸ ਕੰਮ ਕਰ ਰਹੀਆਂ ਤੇ ਜਿਹੜਾ ਸਟਾਫ ਹੈ ਸਮੇਂ ਡਿਸਟ੍ਰਿਬਿਊਸ਼ਨ ਦੇ ਲਈ ਲੱਗਿਆ ਹੋਇਆ ਜਿਹੜਾ ਇਹ ਟਾਣੀਆਂ ਦੇ ਵਿੱਚ ਜਾ ਕੇ ਸਾਰਾ ਮਟੀਰੀਅਲ ਡਿਸਟ੍ਰਿਬਿਊਟ ਕਰਕੇ ਆ ਰਿਹਾ ਹੈ ਇਹਦੇ ਚ ਸਾਡੇ 106 ਬੰਦੇ ਨੇ ਜਿਹੜੇ ਉਹ ਅ ਪ੍ਰਸ਼ਾਸਨ ਦੀ ਤੌਰ ਤੇ ਜਾਨੀ ਕਿ ਸਾਰੇ ਦੇ ਸਾਰੇ ਜਾਨੀ ਕਿ ਦਿਨ ਰਾਤ ਲੱਗੇ ਹੋਏ ਨੇ ਜਿਹਦੇ ਚ ਇਸ ਸਮੇਂ ਸਾਡੇ ਜੇਕਰ ਗੱਲ ਕੀਤੀ ਜਾਵੇ ਤਾਂ ਤਿੰਨ ਤਾਂ ਸਾਡੇ ਤਹਿਸੀਲਦਾਰ ਲੱਗੇ ਹੋਏ ਨੇ ਇਸ ਏਰੀਆ ਦੇ ਵਿੱਚ